ਆਮ ਆਦਮੀ ਪਾਰਟੀ ਹਾਈ ਕਮਾਨ ਨੇ ਸੰਜੇ ਅਟਵਾਲ ਜੀ ਨੂੰ ਹਲਕਾ ਫਿਲੌਰ ਵਿਧਾਨ ਸਭਾ ਸੰਗਠਨ ਦਾ ਇੰਚਾਰਜ ਲਗਾਇਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਚੇਅਰਮੈਨ ਪ੍ਰਦੀਪ ਦੁੱਗਲ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਸੰਜੇ ਅਟਵਾਲ ਜੀ ਨੂੰ ਵਧਾਈ ਦਿੱਤੀ ਅਤੇ ਸਾਰੇ ਸ਼ਹਿਰ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ। ਇਸ ਮੌਕੇ ਸੰਜੇ ਅਟਵਾਲ ਨੇ ਆਮ ਆਦਮੀ ਪਾਰਟੀ ਹਾਈ ਕਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਕੌਂਸਲਰ ਮਨੋਜ ਗੋਗਨਾ, ਅਜਵਿੰਦਰ ਸਿੰਘ, ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਹਰਮੇਸ਼ ਲਾਲ, ਕੌਂਸਲਰ ਅੰਜੂ ਅਟਵਾਲ, ਕੌਂਸਲਰ ਸੁਦੇਸ਼ ਬਿੱਲਾ, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਸੰਨੀ ਮਨੋਤਾ, ਗੌਰਵ ਬਾਵਾ ਅਤੇ ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਰਹੇ।
ਮੈਂ ਸੰਜੇ ਅਟਵਾਲ, ਜੋ ਅੱਜ ਹਲਕਾ ਫਿਲੌਰ ਦਾ ਮੈਨੂੰ ਸੰਗਠਨ ਇੰਚਾਰਜ ਲਗਾਇਆ ਗਿਆ, ਮੈਂ ਸਾਰਿਆਂ ਤੋਂ ਪਹਿਲਾਂ ਤਾਂ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਅਤੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਦੁੱਗਲ ਸਾਹਿਬ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਪੂਰੇ ਹਾਈ ਕਮਾਂਡ ਨੂੰ ਯਕੀਨ ਦਿਵਾਉਂਦਾ, ਜਿਹੜਾ ਵੀ ਕੰਮ ਸਾਡੇ ਹਲਕਾ ਫਿਲੌਰ ਦਾ ਹੋਵੇਗਾ, ਉਹ ਪਹਿਲ ਦੇ ਆਧਾਰ ਤੇ ਹੋਵੇਗਾ। ਇਹ ਨਹੀਂ ਵੀ ਸਾਡੀ ਕੱਲੀ ਆਮ ਆਦਮੀ ਪਾਰਟੀ, ਅਸੀਂ ਪੂਰੇ ਹਲਕੇ ਨੂੰ, ਪੂਰੇ ਹਲਕੇ ਦੇ ਜਿੰਨੇ ਵੀ ਲੋਕ ਆ, ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਅਤੇ ਮੈਂ ਭਰੋਸਾ ਦਵਾਉਂਦਾ ਆ, ਸਾਡੀ ਸਮੁੱਚੀ ਟੀਮ, ਸ਼੍ਰੀ ਸਿਸੋਦੀਆ ਜੀ, ਜਿਨ੍ਹਾਂ ਨੇ ਕੱਲ ਇੱਕ ਸੌ ਸਤਾਰਾਂ ਬੰਦੇ ਦੀ ਮੀਟਿੰਗ ਲਈ, ਉਹਨਾਂ ਨੇ ਇੱਕ ਸੌ ਸਤਾਰਾਂ ਬੰਦੇ ਚੁਣੇ, ਜਿਨ੍ਹਾਂ ਵਿੱਚੋਂ ਮੇਰਾ ਵੀ ਨਾਂ ਆਇਆ, ਤੇ ਮੈਂ ਦੁਬਾਰਾ ਤੋਂ ਫਿਰ ਤੋਂ ਇੱਕ ਵਾਰ ਧੰਨਵਾਦ ਕਰਦਾ ਸਾਡੇ ਹਲਕਾ ਇੰਚਾਰਜ ਜੀ ਦਾ ਤੇ district vice president district president ਜੀ ਦਾ।
ਅੱਜ ਸਮੁੱਚੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਹਲਕਾ ਜਿਹੜੇ ਉਹ ਸੰਗਠਨ ਇੰਚਾਰਜ ਜਿਹੜੇ ਲਗਾਏ ਆ, ਉਸ ਦੇ ਵਿੱਚ ਹਲਕਾ ਵਿਧਾਨ ਸਭਾ ਫਿਲੌਰ ਦੇ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਸੰਜੇ ਅਟਵਾਲ ਜੀ ਔਰ ਜਿਹੜੇ ਕੌਂਸਲਰ ਵੀ ਰਹਿ ਚੁੱਕੇ ਆ, ਸਾਡੇ ਭੈਣ ਜਿਹੜੇ ਅੰਜੂ ਅਟਵਾਲ ਜੀ, ਜਿਹੜੇ ਮੌਜੂਦਾ ਕੌਂਸਲਰ ਨੇ, ਔਰ ਸੰਜੇ ਅਟਵਾਲ ਨੂੰ ਹਾਈ ਕਮਾਂਡ ਨੇ ਬਹੁਤ ਹੀ ਵੱਡਾ ਜਿਹੜਾ ਹੈ ਉਹ ਫਤਵਾ ਦਿੱਤਾ ਆ ਔਰ ਆਸ ਕਰਦੇ ਆ ਕਿ ਸੰਜੇ ਜਿਹੜਾ ਪਹਿਲਾਂ ਵੀ ਬਹੁਤ ਅ, ਵੱਡੇ ਕੰਮ ਜਿਹੜਾ ਹੈਗਾ ਪਾਰਟੀ ਦੇ ਵਿੱਚ ਕਰਦਾ ਸੀ ਤੇ ਹੁਣ ਹੋਰ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਸੰਗਠਨ ਇੰਚਾਰਜ ਲੱਗਣ ਤੇ ਜਿਹੜਾ ਹੈ ਉਹ ਹੋਰ ਜਿਹੜਾ ਹੈਗਾ ਪਾਰਟੀ ਦੀ ਵੱਧ ਸੇਵਾ ਕਰੇਗਾ। ਔਰ ਮੈਂ ਆਪਣੇ ਵੱਲੋਂ ਹਲਕਾ ਵਿਧਾਨ ਸਭਾ ਫਿਲੌਰ ਦੇ ਹਲਕਾ ਇੰਚਾਰਜ ਹੋਣ ਦੇ ਨਾਤੇ ਮੈਂ ਪ੍ਰਦੀਪ ਦੁੱਗਲ ਜੀ ਦਾ, ਜਿਹੜਾ ਕਿ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਨੇ, ਮਾਰਕੀਟ ਕਮੇਟੀ ਅ, ਦੇ ਚੇਅਰਮੈਨ ਗੁਰਾਇਆਂ ਦੇ ਨੇ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਆ। ਔਰ ਸਮੁੱਚੀ ਹਾਈ ਕਮਾਂਡ ਜਿਹੜੀ ਹੈ ਸਾਡੀ ਲੀਡਰਸ਼ਿਪ ਆ, ਸਾਡੇ ਬਹੁਤ ਹੀ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਭਾਰੀ ਨੇ, ਔਰ ਬਹੁਤ ਹੀ ਸਤਿਕਾਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਔਰ ਬਹੁਤ ਹੀ ਸਤਿਕਾਰ ਸਾਡੇ ਰਾਸ਼ਟਰੀ ਕਨਵੀਨਰ ਅ, ਅਰਵਿੰਦ ਕੇਜਰੀਵਾਲ ਜੀ ਔਰ ਮੈਂ ਅਮਨ ਅਰੋੜਾ ਜੀ, ਜਿਹੜੇ ਸਾਡੇ ਪ੍ਰਧਾਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਮੈਂ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਔਰ ਮੈਂ ਇਹ ਵੀ ਵਿਸ਼ਵਾਸ ਦਿਵਾਉਣਾ ਆ ਕਿ ਸੰਜੇ ਅਟਵਾਲ ਇਸ ਹਲਕਾ ਵਿਧਾਨ ਸਭਾ ਫਿਲੌਰ ਨੂੰ ਅੱਗੇ ਲਿਜਾਣ ਦੇ ਵਿੱਚ ਜਿਹੜੀ ਆ ਆਪਣੀ ਬਹੁਤ ਹੀ ਵੱਡੀ ਤਨੋ ਮਨੋ ਜਿਹੜੀ ਹੈਗਾ ਸੇਵਾ ਕਰਨਗੇ। ਸੋ ਮੈਂ ਸਮੁੱਚੇ ਪਰਿਵਾਰ ਨੂੰ, ਅੰਜੂ ਅਟਵਾਲ ਸਾਡੇ ਭੈਣ ਜਿਹੜੇ ਐਮਸੀ ਆ, ਖਾਸ ਤੌਰ ਤੇ ਅ, ਅਟਵਾਲ ਸਾਹਿਬ ਦੀ ਮਾਤਾ ਔਰ ਸੰਜੇ ਅਟਵਾਲ ਨੂੰ, ਮੈਂ ਸਾਰੇ ਹੀ ਗੁਰਾਇਆ ਦੇ ਜਿਹੜੇ ਹੈਗੇ ਆ ਸ਼ਹਿਰ ਨਿਵਾਸੀ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਵਿਧਾਨ ਸਭਾ ਫਿਲੌਰ ਦੇ ਲਈ ਇਹ ਪਰਿਵਾਰ ਔਰ ਸੰਜੇ ਅਟਵਾਲ ਜੀ ਆਪਣੇ ਵੱਲੋਂ ਤਨੋ ਮਨੋ ਧਨੋ ਜਿਹੜਾ ਹੈਗਾ ਬਹੁਤ ਹੀ ਵੱਡੀ ਸੇਵਾ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਮੈਂ ਆਪਣੇ ਹਲਕਾ ਇੰਚਾਰਜ ਜੀ ਤੇ ਆਪਣੇ ਹਾਈ ਕਮਾਂਡ ਜੀ ਤੇ ਆਪਣੀ ਪੂਰੀ ਜਿਹੜੀ ਟੀਮ ਆ ਸਾਡੀ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਕਿ ਮੇਰੇ ਹਸਬੈਂਡ ਨੂੰ ਇਹ ਅਹੁਦਾ ਦਿੱਤਾ ਹੈ ਤੇ ਮੈਂ ਅ, ਚਾਹੁੰਦੀ ਹਾਂ ਕਿ ਉਹ ਅ, ਹਾਂ, ਪਾਰਟੀ ਲਈ ਬਹੁਤ ਵਧੀਆ ਕੰਮ ਕਰਨ ਤੇ ਪਾਰਟੀ ਨੂੰ ਅੱਗੇ ਲੈ ਕੇ ਜਾਣ। ਬਹੁਤ ਬਹੁਤ।
ਅੱਜ ਇੱਕ ਸੌ ਸਤਾਰਾਂ ਸੰਗਠਨ ਇੰਚਾਰਜ ਆਮ ਆਦਮੀ ਪਾਰਟੀ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਸਰਦਾਰ ਭਗਵੰਤ ਸਿੰਘ ਮਾਨ, ਅਮਨ ਅਰੋੜਾ ਜੀ ਨੇ ਇੱਕ ਸੌ ਸਤਾਰਾਂ ਸੰਗਠਨ ਮੰਤਰੀ ਲਾਏ ਆ, ਜਿਹਦੇ ਵਿੱਚੋਂ ਮੈਂ ਸਾਰਿਆਂ ਨੂੰ ਇੱਕ ਸੌ ਸਤਾਰਾਂ ਨੂੰ ਵਧਾਈਆਂ ਦਿੰਦਾ। ਖਾਸ ਕਰਕੇ ਡਿਸਟ੍ਰਿਕਟ ਜਲੰਧਰ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਡਿਸਟ੍ਰਿਕਟ ਦੇ ਸਾਰੇ ਨਵੇਂ ਸੰਗਠਨ ਇੰਚਾਰਜਾਂ ਨੂੰ ਬਹੁਤ ਬਹੁਤ ਮੁਬਾਰਕ ਤੇ ਸ਼ਹਿਰ ਗੁਰਾਇਆਂ ਦਾ ਅੱਜ ਨਾਂ ਉੱਚਾ ਕਰਨ ਵਾਲੇ ਸਾਡੇ ਸੰਜੇ ਅਟਵਾਲ ਜੀ, ਜਿਨ੍ਹਾਂ ਦੇ ਮਿਸਿਸ ਕੌਂਸਲਰ ਕੌਂਸਲਰ ਵੀ ਨੇ, ਇੱਥੋਂ ਐਮਸੀ ਵੀ ਨੇ ਤੇ ਇਹ ਆਪ ਵੀ ਐਮਸੀ ਰਹੇ ਨੇ, ਤੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਪੂਰੇ ਸ਼ਹਿਰ ਗੁਰਾਇਆਂ ਦਾ ਨਾਂ ਬਹੁਤ ਵਧੀਆ ਤਰੀਕੇ ਨਾਲ ਰੌਸ਼ਨ ਕੀਤਾ ਸੰਜੇ ਅਟਵਾਲ ਜੀ ਨੇ। ਇਹ ਦਿਨ ਰਾਤ ਪਾਰਟੀ ਲਈ ਸੇਵਾ ਕਰਦੇ ਆ ਤੇ ਮੈਂ ਪਾਰਟੀ ਨੂੰ ਵੀ ਯਕੀਨ ਦਿਵਾਉਣਾ, ਪ੍ਰਿੰਸੀਪਲ ਸਾਹਿਬ ਨੂੰ ਵੀ ਯਕੀਨ ਦਿਵਾਉਂਦੇ ਆ ਕਿ ਸ- ਇਹ ਸੰਜੇ ਅਟਵਾਲ ਜੀ ਇਸੇ ਤਰੀਕੇ ਦੇ ਨਾਲ ਆਪਣੇ ਇਸ ਜ਼ਿੰਮੇਵਾਰੀ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ। ਧੰਨਵਾਦ ਜੀ।